ਸਤਿ ਸ੍ਰੀ ਅਕਾਲ ਦੋਸਤੋ। ਜਿਹੜੀ ਮੈਂ ਫੇਸਬੁੱਕ ਤੇ ਪੋਸਟ ਪਾਈ ਸੀ, "ਤੇਰੇ ਬਿਨਾਂ ਚੁੱਲ੍ਹਾ ਬੰਦ ਹੋ ਗਿਆ ਨੀ ਮਾਏ", ਉਹ ਇੱਕ ਨੰਨ੍ਹਾ ਜਿਹਾ ਬੱਚਾ, ਛੋਟਾ ਜਿਹਾ ਬੱਚਾ ਫਟੇ ਹੋਏ ਕੱਪੜਿਆਂ 'ਚ ਤੇ ਟੁੱਟੇ ਹੋਏ ਚੁੱਲ੍ਹੇ ਦੇ ਅੱਗੇ ਪਿਆ। ਉਸ ਲਿਖਤ ਨੂੰ ਸਲੀਮ ਦੀ ਆਵਾਜ਼ ਵਿੱਚ ਸੁਣੋ।
ਤੇਰੇ ਬਿਨਾਂ ਚੁੱਲ੍ਹਾ ਬੰਦ ਹੋ ਗਿਆ ਨੀ ਮਾਏ, ਅੱਜ ਤੇਰਾ ਲਾਲ ਭੁੱਖਾ, ਅੱਜ ਤੇਰਾ ਲਾਲ ਭੁੱਖਾ ਸੌਂ ਗਿਆ ਨੀ ਮਾਏ, ਤੇਰੇ ਬਿਨਾਂ ਚੁੱਲ੍ਹਾ ਬੰਦ ਹੋ ਗਿਆ ਨੀ ਮਾਏ। ਮੈਂ ਕਿੱਥੇ ਜਾਵਾਂ, ਸਾਰੇ ਬੂਹੇ ਲੱਗਦੇ ਨੇ ਬੰਦ ਨੀ, ਮਿੱਟੀ ਵਿੱਚ ਮਿਲ ਗਿਆ ਅੱਜ ਤੇਰਾ ਚੰਦ ਨੀ। ਹਾਏ ਸਾਡਾ ਰੱਬ ਕਿੱਥੇ, ਹਾਏ ਸਾਡਾ ਰੱਬ ਕਿੱਥੇ ਹੋ ਗਿਆ ਨੀ ਮਾਏ, ਤੇਰੇ ਬਿਨਾਂ ਚੁੱਲ੍ਹਾ ਬੰਦ ਹੋ ਗਿਆ ਨੀ ਮਾਏ। ਹੁਣ ਰੋ ਰੋ ਮੁੱਕ ਗਿਆ ਨੈਣਾਂ ਵਿੱਚੋਂ ਨੀਰ ਨੀ, ਤੂੰ ਵੇਖ ਸਾਡੇ ਕੱਪੜੇ ਹੋਏ ਲੀਰੋ ਲੀਰ ਨੀ। ਹੁਣ ਜ਼ਿੰਦਗੀ ਦੇ ਨਾਲੋਂ, ਹੁਣ ਜ਼ਿੰਦਗੀ ਦੇ ਨਾਲੋਂ ਮੋਹ ਗਿਆ ਨੀ ਮਾਏ, ਤੇਰੇ ਬਿਨਾਂ ਚੁੱਲ੍ਹਾ ਬੰਦ ਹੋ ਗਿਆ ਨੀ ਮਾਏ। ਇੱਥੇ ਬਾਬਿਆਂ ਨੂੰ ਲੋਕ ਬਣਾਉਂਦੇ ਅਮੀਰ ਹੈ, ਸਾਡੇ ਜਿਹੇ ਗਰੀਬਾਂ ਦੀ ਮਾੜੀ ਤਕਦੀਰ ਹੈ। ਵੇਖ ਦਮਨ ਵੀ ਹਾਲਤ, ਵੇਖ ਦਮਨ ਵੀ ਹਾਲਤ, ਰੋ ਪਿਆ ਨੀ ਮਾਏ, ਤੇਰੇ ਬਿਨਾਂ ਚੁੱਲ੍ਹਾ ਬੰਦ ਹੋ ਗਿਆ ਨੀ ਮਾਏ। ਅੱਜ ਤੇਰਾ ਲਾਲ ਭੁੱਖਾ, ਅੱਜ ਤੇਰਾ ਲਾਲ ਭੁੱਖਾ ਸੌਂ ਗਿਆ ਨੀ ਮਾਏ, ਤੇਰੇ ਬਿਨਾਂ ਚੁੱਲ੍ਹਾ ਬੰਦ ਹੋ ਗਿਆ ਨੀ ਮਾਏ।
ਸਤਿ ਸ਼੍ਰੀ ਅਕਾਲ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰਨਾ ਜੇ ਵਧੀਆ ਲੱਗੀ। ਅਗਲੇ ਹਫ਼ਤੇ ਮਿਲਾਂਗੇ।